ਰੱਬਾ ਉਸਦੇ ਕਾਬਲ ਕਰਦੇ, ਜਾਂ ਫਿਰ ਮੈਨੂੰ ਪਾਗਲ ਕਰਦੇ। ਜੇ ਉਹ ਹਾਸਲ ਹੋ ਨਹੀਂ ਸਕਦਾ, ਹਰ ਹਾਸਲ ਲਾ ਹਾਸਲ ਕਰਦੇ। ਇਸ਼ਕ ਅਦਾਰਾ ਖੋਲ੍ਹਿਆ ਜਿਨ੍ਹਾਂ, ਇਸ਼ਕ ਅਦਾਰਾ ਖੋਲ੍ਹਿਆ ਜਿਨ੍ਹਾਂ, ਮਾੜਾ ਬਾਲ ਨਹੀਂ ਦਾਖਲ ਕਰਦੇ। ਇੱਕ ਦੂਜੇ ਦੀ ਭਾਲ 'ਚ ਲੰਘੀ, ਰਲ ਬਹਿੰਦੇ, ਕੋਈ ਗੱਲ ਸ਼ੱਲ ਕਰਦੇ। ਕਈ ਤੱਕੇ ਨੇ ਝੂਠੇ ਆਸ਼ਿਕ, ਕਈ ਤੱਕੇ ਨੇ ਝੂਠੇ ਆਸ਼ਿਕ, ਇਸ਼ਕ ਦੀ ਤਸਬੀਹ ਪਲ ਪਲ ਕਰਦੇ। ਭੁੱਲ ਭੁਲੇਖੇ ਈ ਤੱਕ ਲੈ ਮੈਨੂੰ, ਖੁੱਦਰਾ ਵੇਰਾ ਮਲਮਲ ਕਰਦੇ। ਇੱਕ ਦੂਜੇ ਦੀ ਜਿੰਦੜੀ ਬੁਸ਼ਰਾ, ਰੱਬ ਨਹੀਂ ਬੰਦੇ ਮੁਸ਼ਕਲ ਕਰਦੇ, ਰੱਬ ਨਹੀਂ ਬੰਦੇ ਮੁਸ਼ਕਲ ਕਰਦੇ।